ਲਿਆ ਭਾਈ।
ਹਾਂ।
ਇਹਨੂੰ ਧਾਰ ਸਿਖਾਈਏ ਗੁਰਮੀਤ ਇਹਨੂੰ।
ਕਿਹਨੂੰ ਵੀਰੇ?
ਇਹਨੂੰ ਲਿਆ ਰਾਜੂ ਨੂੰ, ਕਮਲੀ ਜੀ ਨੂੰ। ਹੋਰ ਉੱਥੇ ਸਰਦੂਲਗੜ੍ਹ ਮੁੜ ਕੇ ਆਊਗਾ।
ਹਾਂ।
ਲਿਆ ਇਹਨੂੰ ਧਾਰ ਸਿਖਾਈਏ। ਹੈਂ?
ਲਾਈ ਨਹੀਂ ਤੂੰ ਧਾਰਾਂ।
ਇਹ ਕਿੱਥੇ ਧਾਰਾਂ ਕੱਢਦੀ ਆ?
ਕੱਢਣੀ ਨਹੀਂ ਆਉਂਦੀ ਭੈਣੇ।
ਆ ਜਾ, ਲਿਆ।
ਨਾ ਭੈਣੇ।
ਆ ਜਾ, ਆ ਜਾ, ਆ ਜਾ, ਸਿਖਾਈਏ ਧਾਰ ਲੈ, ਸਿਖਾਈਏ।
ਨਾ ਵੀ ਡਰ ਲੱਗਦਾ ਮੈਨੂੰ ਤਾਂ।
ਆ ਜਾ, ਆਏਂ ਨਹੀਂ ਛੜਾ ਮਾਰਦੀ ਤੇਰੇ।
ਨਾ, ਮੈਂ ਨਹੀਂ ਕੱਢਦੀ।
ਆ ਜਾ, ਆ ਜਾ, ਓਏ ਆ ਜਾ। ਹੈ ਨਾ ਭੈਣੇ।
ਨਾ, ਮੈਨੂੰ ਤਾਂ ਡਰ ਲੱਗਦਾ ਭਾਈ, ਮੈਂ ਨਹੀਂ।
ਦੇਖੀ, ਕਿੱਡੀ ਗੱਲ ਆ ਗਈ।
ਨਾ।
ਨਹੀਂ ਛੜ ਮਾਰਦੀ, ਆ ਜਾ, ਆ ਜਾ, ਆ ਜਾ।
ਨਾ, ਮੈਨੂੰ ਤਾਂ ਡਰ ਲੱਗਦਾ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਧਾਰ ਸਿਖਾਵਾਂ।
ਭਰਾਵਾ ਕਮਲੀ।
ਨਾ ਵੀ ਮੈਨੂੰ ਨਹੀਂ ਕੱਢਣੀ ਆਉਂਦੀ, ਮੈਂ ਨਾ। ਆ ਦੇਖ ਭੈਣੇ ਘੂਰਦੀ ਆ ਨਾ।
ਓਏ ਕੁਛ ਨਹੀਂ ਕਹਿੰਦੀ।
ਆ ਦੇਖ ਭੈਣੇ ਕਿਵੇਂ ਟੱਕਰਾਂ ਮਾਰਦੀ, ਦੇਖੀ ਲੈ।
ਓਏ ਆ ਜਾ। ਆ ਜਾ, ਨਹੀਂ ਟੱਕਰਾਂ ਮਾਰਦੀ ਤੇਰੇ।
ਲੈ, ਉਹ ਦੇਖ ਨੀ ਕਿਵੇਂ ਕਰੀ ਜਾਂਦੀ ਹੈਗੀ।
ਉਹ ਨਹੀਂ ਕੁਛ ਕਹਿੰਦੀ, ਆ ਜਾ।
ਕਿੱਥੇ ਕਮਲੀ ਬਹੂ ਪੱਲੇ।
ਭਰਾਵਾ, ਇਹ ਤਾਂ ਤੇਰੀ ਸਹੁੰ, ਕਿਹੜਾ ਬੱਕਰੀ ਦਾ ਥਣ ਵੀ ਨਹੀਂ ਉਹ ਕਰ ਸਕਦੀ।
ਹਾਂ।
ਹੈਂ?
ਆ ਦੇਖ ਅਗਲੀ ਕਿਵੇਂ ਸਿਰ ਮਾਰੀ ਜਾਂਦੀ ਹੈਗੀ ਇਹ ਤਾਂ।
ਕਰਦਾ ਵੀਰੇ ਤੂੰ।
ਭਰਾਵਾ, ਬਸ ਕੀ ਕਰੀ ਜਾਂਦੇ ਆ। ਇਹਨੂੰ ਬੱਕਰੀ ਦੀ ਕਹਿ ਦੇ, ਬੱਕਰੀ ਦੀ ਧਾਰ ਵੀ ਨਹੀਂ ਕੱਢਣੀ ਆਉਂਦੀ।
ਹਾਂ।
ਉਹ ਤਾਂ ਅਗਲੀ ਟੱਕਰਾਂ ਘੂਰੀ ਜਾਂਦੀ ਆ, ਦੇਖ ਕਿਵੇਂ ਕਰੀ
ਕੁਛ ਨਹੀਂ ਕਹਿੰਦੀ।
ਚੱਲ ਕੋਈ ਨਾ, ਲੈ ਤੂੰ ਪੜ੍ਹ ਰਾਜੂ।
ਆ ਜਾ।
ਲੈ ਮੇਰੀ
ਬੈਠੀ ਥੱਲੇ।
ਨਾ, ਮੈਂ ਤਾਂ ਨਹੀਂ ਬਣ ਜਾਂਦੀ।
ਬੈਠ ਜਾ, ਬੈਠ ਜਾ।
ਲੈ ਭਰਾਵਾ, ਇਹ ਕਮਲੀ ਕਿੱਥੇ ਪੱਲੇ।
ਚੱਲ ਭਰਾਵਾ, ਮੈਂ
ਇਹ ਕੱਢਦੀ ਗੀ।
ਸੜ ਮਾਰ।
ਮੇਰਾ ਤਾਂ ਕੰਮ ਛਡਾਉਣਾ ਭਰਾਵਾ ਤੂੰ, ਮੈਂ ਤਾਂ। ਰਾਜੂ।
ਹਾਂ।
ਆ ਸੁਖਪਾਲ ਕੇ ਕੱਪੜੇ ਜਿਹੇ ਲਾਹ ਕੇ ਰੱਖ ਦੇ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਧੋਣ ਵਾਲੇ ਹੁੰਦੇ, ਤਾਂ ਮੁਸ਼ਕ ਆਈ ਜਾਂਦੀ ਆ।
ਹਾਂ?
ਮੁਸ਼ਕ ਆਈ ਜਾਂਦੀ ਆ ਨਾ ਚੋਂ।
ਲੈ, ਧੋਤੇ ਹੋਏ ਚੋਂ ਭੈਣੇ ਮੁਸ਼ਕ
ਮਾਰਦੀ। ਭੈਣੇ ਮੁਸ਼ਕ ਆਈ ਜਾਂਦੀ ਆ।
ਲਾਹ ਕੇ ਤੇ ਰੱਖਿਆ ਅੰਦਰ ਉਹਨਾਂ ਦੇ।
ਨਹੀਂ ਭੈਣੇ, ਧੋਣ ਵਾਲੇ ਆ ਇਹ।
ਭੈਣੇ ਧੋਤੇ ਹੋਏ।
ਭੈਣੇ, ਐਂ ਮੱਥਾ ਮਾਰਨਾ ਪੈਂਦਾ ਇਹਦੇ ਨਾਲ।
ਇਹ ਧੋਣ ਵਾਲੇ ਆ ਭੈਣੇ, ਮੰਨ ਲਾ ਤੂੰ ਗੱਲ।
ਕਿਉਂ?
ਲੈ ਦੇਖੀ ਬਾਈ, ਧੋਤੇ ਹੋਏ।
ਧੋਤੇ ਹੋਏ।
ਧੋਣ ਵਾਲੇ ਆ, ਦੇਖੀ ਲੈ।
ਲੈ ਚੱਲ ਭਰਾਵਾ, ਮੈਂ ਧੋ ਦੇਣਾ, ਰੱਖ
ਭੈਣੇ, ਧੋਣ ਵਾਲੇ ਆ।
ਥੱਲੇ ਆ ਦੇਖ।
ਥੱਲੇ ਨਾ ਸਿੱਟ।
ਥੱਲੇ ਨਾ ਸਿੱਟ, ਧੋਤੇ ਹੋਏ ਜੀ।
ਖੜ ਜਾ, ਕਮਲੀ ਕਿੱਥੇ ਲਿਆਂਦੀ ਆ?
ਬਾਹਲੀ ਕਮਲੀ ਆ।
ਲੀੜੇ ਲੈ ਇਕੱਠੇ ਕਰੇ ਪਏ ਆ।
ਬਸ ਭੈਣੇ, ਤੇਰੇ ਮੂਹਰੇ ਵੀ ਹੱਥ ਕਮਲ ਗਏ। ਭਾਂਡੇ ਭੂੰਡੇ ਮਾਂਜ ਲਾ।
ਭਾਂਡੇ ਮਾਂਜ ਲਾ, ਭਾਂਡੇ।
ਭਾਂਡੇ ਮਾਂਜ ਦੇ ਹੁਣ।
ਆ ਦੁੱਧ ਸਾਂਭ ਲਈਂ ਮੁੜ ਕੇ, ਆ ਧਾਰ ਕੱਢੀ ਪਈ ਆ। ਚੰਗਾ
ਇਹ ਵੀ ਮਾਂਜੇ ਹੋਏ ਪਏ ਆ।
ਓ ਨਹੀਂ ਮਾਂਜੇ।
ਆ ਦੇ ਭੈਣੇ।
ਦਿਮਾਗ ਬਾਹਲਾ ਖਰਾਬ ਕਰਾਉਂਦੀ ਆ ਭੈਣੇ, ਇਹ ਤਾਂ ਬਾਹਲੀ ਕਮਲੀ ਆ ਗਈ। ਮੱਥੇ ਹੋਰ ਬਾਹਲਾ, ਤੂੰ ਝੱਟ ਦੇਖੀਂ ਅੱਜ ਆ ਤਾਂ
ਭਾਂਡੇ ਮਾਂਜੇ ਪਏ ਆ।
ਬਾਈ ਤੂੰ ਕਿਵੇਂ ਕਰਦਾ ਹੈ?
ਭਰਾਵਾ, ਮੈਂ ਤਾਂ ਆਪ ਹੀ ਭਾਂਡੇ ਭੂੰਡੇ ਮਾਂਜ ਲੈਣਾ, ਕੀ ਕਰਾਂ ਇਹਦਾ?
ਹੋਰ ਮਾਂਜੇ
ਨੀ ਕਮਲੀਏ, ਨੀ ਚਾਹ ਵਾਲਿਆ।
ਆ ਦੇਖ ਲੈ ਭਰਾਵਾ।
ਹਾਏ ਵੇ ਰੱਬਾ।
ਆ ਦੁੱਧ ਸਾਂਭ ਲਈਂ ਭਾਂਡੇ ਮਾਂਜ ਕੇ।
ਪਏ ਸੀ ਭੈਣੇ।
ਚੱਲ ਵੀਰੇ, ਤੂੰ ਰੱਖ ਦੇ ਦੁੱਧ।
ਰੇਤਾ ਜਿਹਾ ਪੈ ਗਿਆ।
ਮੈਂ ਸਾਂਭ ਦਿੰਨੀ ਆ, ਉਹ ਤਾਂ ਆਈਆਂ ਨਹੀਂ ਹਜੇ, ਮੈਂ ਮਾਂਜਦੀ ਭਾਂਡੇ ਭੂੰਡੇ। ਕਿੱਥੇ ਕਮਲੀ ਲਿਆਂਦੀ ਆ।
ਧੋਤੇ ਹੋਏ ਆ।
ਭਰਾਵਾ, ਆਈ ਆ। ਇਹ ਤੂੰ ਮੇਰਾ ਜਲੂਸ ਕਢਾ ਰੱਖਿਆ।
ਤੈਨੂੰ ਨਹੀਂ ਦੀਂਹਦਾ, ਮਾਂਜੇ ਹੋਏ ਆ।
ਕੁੜੀਆਂ ਕੋਲੇ ਆ ਕੇ ਵੀ ਮਾਂਜੇ ਆ ਇਹ, ਇਹ ਜੂਠੇ ਭਾਂਡਿਆਂ ਨੂੰ ਮਾਂਜੇ ਕਹੀ ਜਾਂਦੀ ਆ ਤੂੰ। ਮੇਰਾ ਵੀ ਤੂੰ ਤਾਂ ਜਲੂਸ ਕਢਾ ਰੱਖਿਆ ਇੱਥੇ ਆ ਕੇ ਜਮਾਂ। ਬਸ ਠੀਕ ਆ, ਜਾ ਬਹਿ ਜਾ ਜਾ ਕੇ।
ਉਹ ਤੈਨੂੰ ਸੱਦੀ ਜਾਂਦੀ ਆ, ਵਗ ਜਾ।
ਸੱਦੀ, ਤੂੰ ਭਾਂਡੇ ਮਾਂਜਦੀਂ।
ਮੈਂ ਜਾ ਸੱਦੀ ਜਾਂਦੀ।
ਹੈਲੋ।
ਸੱਦੀ ਕਮਲੀ ਕਿੱਥੇ ਹੋ।